ਇਸ ਕਰਕੇ ਮੈਂ ਸਮਝਦਾ ਇਸ ਮੁਲਕ ਦੇ ਅੰਦਰ ਪਰਮਾਨੈਂਟ ਤੌਰ ਤੇ ਸੰਵਿਧਾਨ, ਪਰਮਾਨੈਂਟ ਤੌਰ ਤੇ ਕਾਨੂੰਨ, ਇਹਦੀ ਸਮੀਖਿਆ ਹੋਣੀ ਚਾਹੀਦੀ ਹੈ। ਜਦੋਂ ਕਿਸੇ ਬੰਦੇ ਦੀਆਂ ਗਤੀਵਿਧੀਆਂ ਦੇ ਮਤਲਬ ਇਹ ਮਹਿਸੂਸ ਕੀਤਾ ਜਾਵੇ ਇਹਦੇ ਨਾਲ ਦੇਸ਼ ਟੁੱਟ ਜਾਏਗਾ, ਉਹਦੀ ਕਾਰਗੁਜ਼ਾਰੀ ਨਾਲ ਕਿਤੇ ਦੇਸ਼ ਦਾ ਹਿੱਸਾ ਨਾ ਹਿੱਲਿਆ, ਨਾ ਟੁੱਟਿਆ, ਨਾ ਕੁਝ ਹੋਇਆ। ਜੇ ਲਾ ਦਿੱਤੀ ਇੱਕ ਸਾਲ ਉਹਨੇ ਕੱਟ ਲਿਆ, ਫੇਰ ਐਕਸਟੈਂਡ ਕਰਤੀ, ਇੱਕ ਸਾਲ ਹੋਰ ਹੋ ਗਿਆ। ਹੁਣ ਤੀਸਰੀ ਵਾਰੀ ਤਾਂ ਬਿਲਕੁਲ ਹੀ ਧੱਕਾ ਹੈ ਨਾ ਜੀ। ਜਦੋਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਤੁਸੀਂ ਬਾਰ-ਬਾਰ ਜੇਲ੍ਹ 'ਚ ਬੰਦ ਕਰਕੇ ਰੱਖਣਾ ਚਾਹੁੰਦੇ ਹੋ, ਤੇ ਫਿਰ ਲੋਕ ਮਤਲਬ ਲੋਕਾਂ ਦਾ ਲੋਕਤੰਤਰ ਦੇ ਉੱਤੇ ਭਰੋਸਾ ਉੱਠ ਜਾਏਗਾ ਜੀ। 4 ਲੱਖ ਤੋਂ ਵੱਧ ਵੋਟਾਂ ਨਾਲ ਇਕੱਲਾ ਬੰਦਾ ਪੰਜਾਬ 'ਚੋਂ ਜਿੱਤਿਆ। ਇੰਨੀਆਂ ਵੋਟਾਂ ਕਿਸੇ ਬੰਦੇ ਨੂੰ ਨਹੀਂ ਪਈਆਂ, ਉਹਨਾਂ ਲੋਕਾਂ ਨੂੰ ਨਹੀਂ ਪਈਆਂ ਜਿਹੜੇ ਬਹੁਤ ਸਟੈਬਲਿਸ਼ ਸੀਗੇ। ਜਿਹੜੇ ਬੰਦੇ ਨੇ 1 ਰੁਪਈਆ ਨਹੀਂ ਖਰਚ ਕੀਤਾ ਚੋਣ ਦੇ ਵਿੱਚ, ਕਿਤੇ ਚੋਣ ਪ੍ਰਚਾਰ ਨਹੀਂ ਕਰ ਸਕਿਆ, ਕਿਤੇ ਰੈਲੀ ਨਹੀਂ ਕਰ ਸਕਿਆ, ਆਪ ਮੁਹਾਰੇ ਲੋਕਾਂ ਨੇ ਵੋਟਾਂ ਪਾਈਆਂ, ਇਹਦਾ ਮਤਲਬ ਉਹਦੀ ਹਰਮਨ ਪਿਆਰਤਾ ਤਾਂ ਹੈ ਨਾ ਕਿਤੇ ਨਾ ਕਿਤੇ।
ਮੰਨਦੇ ਹੋ ਕਿ ਜੋ ਉਹਨਾਂ ਸਬੂਤ ਪੇਸ਼ ਕੀਤੇ, ਵਾਕਈ ਅੰਮ੍ਰਿਤਪਾਲ ਉਹਨਾਂ ਕੇਸ ਦੇ ਵਿੱਚ ਇਨਵੋਲਵ ਹੈ?
ਨਹੀਂ, ਦੇਖੋ, ਮੈਨੂੰ ਇਸ ਗੱਲ ਬਾਰੇ ਕੋਈ ਜਾਣਕਾਰੀ ਨਹੀਂ।
ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਦੁਬਾਰਾ ਤੋਂ ਐਨਐਸਏ ਦੀ ਮਿਆਦ ਵਧਾਏ ਜਾਣ ਦਾ ਜਿਹੜਾ ਕਿ ਮਸਲਾ ਉਹ ਲਗਾਤਾਰ ਚਰਚਾ ਦੇ ਵਿੱਚ ਬਣਿਆ ਹੋਇਆ, ਤੇ ਇਸੇ ਮੁੱਦੇ ਨੂੰ ਲੈ ਕੇ ਜਿਹੜਾ ਕਿ ਅੱਜ ਪੰਥਕ ਵਫਦ ਕਰਨੈਲ ਸਿੰਘ ਪੰਜੋਲੀ ਦੀ ਅਗਵਾਈ ਦੇ ਵਿੱਚ ਰਾਜਪਾਲ ਨੂੰ ਮਿਲਣ ਲਈ ਪਹੁੰਚਿਆ। ਸਾਡੇ ਨਾਲ ਕਰਨੈਲ ਸਿੰਘ ਪੰਜੋਲੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਵੇਖਦੇ ਹੋ ਕਿ ਪਹਿਲਾਂ ਦੋ ਵਾਰ ਵਧਾਈ ਜਾ ਚੁੱਕੀ ਹੈਗੀ ਐਨਐਸਏ ਮਿਆਦ, ਹੁਣ ਤੀਸਰੀ ਵਾਰ ਵਧਾਈ ਗਈ ਹੈ, ਪਰ ਜੋ ਖਬਰਾਂ ਆ ਰਹੀਆਂ ਸਨ ਕਿ ਹੋ ਸਕਦਾ ਕਿ ਇਸ ਵਾਰ ਜਿਹੜਾ ਕਿ ਐਨਐਸਏ ਹਟਾ ਦਿੱਤਾ ਜਾਵੇ, ਪਰ ਯਕਦਮ ਮਿਆਦ ਵਧਾਏ ਜਾਣ ਨੂੰ ਲੈ ਕੇ ਕੀ ਇਸ ਦੇ ਪਿੱਛੇ ਦੀ ਵਜ੍ਹਾ ਮੰਨਦੇ ਹੋ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਸਮਝਦਾ ਕਿ ਇਸ ਮੁਲਕ ਦੇ ਅੰਦਰ ਅੱਜ ਨਾ ਤਾਂ ਕੋਈ ਸੰਵਿਧਾਨ ਰਿਹਾ, ਨਾ ਕੋਈ ਕਾਨੂੰਨ ਰਿਹਾ। ਹੁਣ ਸੰਵਿਧਾਨ ਕੀ ਹੈ? ਜਿੱਧਰ 300 ਤੋਂ ਵੱਧ ਬੰਦੇ ਬੈਠ ਕੇ ਫੈਸਲਾ ਕਰ ਦਿੰਦੇ ਨੇ, ਸੰਵਿਧਾਨ ਚੇਂਜ ਹੋ ਜਾਂਦਾ। ਪਰਮਾਨੈਂਟ ਕੋਈ ਸੰਵਿਧਾਨ ਨਹੀਂ, ਪਰਮਾਨੈਂਟ ਕੋਈ ਕਾਨੂੰਨ ਨਹੀਂ। ਜੱਜ ਦੀ ਮਰਜ਼ੀ ਤੇ ਡਿਪੈਂਡ ਕਰਦਾ। ਇੱਕ ਜੱਜ ਦੀ ਜੱਜਮੈਂਟ ਇੱਕ ਕੇਸ ਵਿੱਚ ਹੋਰ ਤਰ੍ਹਾਂ ਦੀ ਹੈ, ਦੂਜੇ ਜੱਜ ਦੀ ਜੱਜਮੈਂਟ ਉਸ ਕੇਸ ਵਿੱਚ ਹੋਰ ਤਰ੍ਹਾਂ ਦੀ ਹੈ, ਤੇ ਜੱਜ ਦੀ ਜੱਜਮੈਂਟ ਕਾਨੂੰਨ ਬਣ ਜਾਂਦੀ ਹੈ। ਇਸ ਕਰਕੇ ਮੈਂ ਸਮਝਦਾ ਇਸ ਮੁਲਕ ਦੇ ਅੰਦਰ ਪਰਮਾਨੈਂਟ ਤੌਰ ਤੇ ਸੰਵਿਧਾਨ, ਪਰਮਾਨੈਂਟ ਤੌਰ ਤੇ ਕਾਨੂੰਨ, ਇਹਦੀ ਸਮੀਖਿਆ ਹੋਣੀ ਚਾਹੀਦੀ ਹੈ। ਨੰਬਰ 2 ਤੇ ਅੰਮ੍ਰਿਤਪਾਲ ਸਿੰਘ ਦਾ ਜਿੰਨਾ ਕੁ ਕਸੂਰ ਸੀ, ਉਹ ਮਤਲਬ ਸੀਗਾ ਕਿ ਅਜਨਾਲੇ ਥਾਣੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਾਣ ਦਾ, ਉਹਦੇ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ। ਅੰਮ੍ਰਿਤਸਰ ਦੀ ਜੇਲ੍ਹ 'ਚ ਉਹਨੂੰ ਬੰਦ ਕਰਦੇ, ਟਰਾਇਲ ਕਰਦੇ, ਉਹਨੂੰ ਮੌਕਾ ਦੇਣਾ ਚਾਹੀਦਾ ਸੀ ਆਪਣੀ ਗੱਲ ਰੱਖਣ ਦਾ। ਲੇਕਿਨ ਸਰਕਾਰ ਨੇ ਉਹਦੇ ਨਾਲ ਸ਼ਰੇਆਮ ਧੱਕਾ ਕੀਤਾ ਤੇ ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ। ਨੈਸ਼ਨਲ ਸਿਕਿਉਰਿਟੀ ਐਕਟ ਦਾ ਮਤਲਬ ਉਦੋਂ ਹੀ ਹੁੰਦਾ ਜਦੋਂ ਕਿਸੇ ਬੰਦੇ ਦੀਆਂ ਗਤੀਵਿਧੀਆਂ ਦੇ ਮਤਲਬ ਇਹ ਮਹਿਸੂਸ ਕੀਤਾ ਜਾਵੇ ਇਹਦੇ ਨਾਲ ਦੇਸ਼ ਟੁੱਟ ਜਾਏਗਾ। ਉਹਦੀ ਕਾਰਗੁਜ਼ਾਰੀ ਨਾਲ ਕਿਤੇ ਦੇਸ਼ ਦਾ ਹਿੱਸਾ ਨਾ ਹਿੱਲਿਆ, ਨਾ ਟੁੱਟਿਆ, ਨਾ ਕੁਝ ਹੋਇਆ, ਨਾ ਉਹਨੇ ਨਫ਼ਰਤ ਕੋਈ ਫੈਲਾਉਣ ਦਾ ਯਤਨ ਕੀਤਾ। ਉਹਦੇ ਤੇ ਪਹਿਲਾਂ ਐਨਐਸਏ ਲਾਉਣੀ ਹੀ ਗਲਤ ਸੀ।
ਜੇ ਲਾ ਦਿੱਤੀ ਇੱਕ ਸਾਲ ਉਹਨੇ ਕੱਟ ਲਿਆ, ਫੇਰ ਐਕਸਟੈਂਡ ਕਰਤੀ, ਇੱਕ ਸਾਲ ਹੋਰ ਹੋ ਗਿਆ। ਹੁਣ ਤੀਸਰੀ ਵਾਰੀ ਤਾਂ ਬਿਲਕੁਲ ਇਹ ਧੱਕਾ ਹੈ ਨਾ ਜੀ, ਲਗਾਤਾਰ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵੀ ਹੈ।
ਇਹ ਵੀ ਕਿਹਾ ਜਾ ਰਿਹਾ।
ਇਹ ਮੈਂ ਸਮਝਦਾ ਨੰਬਰ 2 ਤੇ ਉਹਨਾਂ ਲੋਕਾਂ ਨਾਲ ਵੀ ਧੱਕਾ ਹੈ, ਇਹ ਲੋਕਤੰਤਰ ਦਾ ਕਤਲ ਵੀ ਹੈ ਇੱਕ ਤਰ੍ਹਾਂ ਨਾਲ। ਜਦੋਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਤੁਸੀਂ ਬਾਰ-ਬਾਰ ਜੇਲ੍ਹ 'ਚ ਬੰਦ ਕਰਕੇ ਰੱਖਣਾ ਚਾਹੁੰਦੇ ਹੋ, ਤੇ ਫਿਰ ਮਤਲਬ ਲੋਕਾਂ ਦਾ ਲੋਕਤੰਤਰ ਦੇ ਉੱਤੇ ਹੀ ਭਰੋਸਾ ਉੱਠ ਜਾਏਗਾ ਜੀ। ਉਹਨੇ ਸੰਵਿਧਾਨ ਦੀ ਸਹੁੰ ਖਾ ਲਈ ਪਾਰਲੀਮੈਂਟ ਦੇ ਵਿੱਚ ਜਾ ਕੇ, ਤੇ ਫਿਰ ਮੈਂ ਸਮਝਦਾ ਸਰਕਾਰ ਨੂੰ ਉਹਦੇ ਤੇ ਭਰੋਸਾ ਕਰਨਾ ਚਾਹੀਦਾ, ਉਹਨੂੰ ਪੰਜਾਬ ਲੈ ਕੇ ਆਉਣਾ ਚਾਹੀਦਾ, NSA ਹਟਾਉਣੀ ਚਾਹੀਦੀ ਹੈ, ਉਹਨੂੰ ਮੌਕਾ ਦੇਣਾ ਚਾਹੀਦਾ ਆਪਣੀ ਗੱਲ ਰੱਖਣ ਦਾ।
ਸੋ ਸਰਕਾਰਾਂ ਤਰਕ ਦੇ ਰਹੀਆਂ ਨੇ ਕਿ ਉਸ ਦੇ ਬਾਹਰ ਆਉਣ ਦੇ ਨਾਲ ਜਿਹੜਾ ਕਿ ਪੰਜਾਬ ਆਉਣ ਦੇ ਨਾਲ ਮਾਹੌਲ ਖਰਾਬ ਹੋ ਸਕਦਾ।
ਮੈਂ ਕਹਿੰਦਾ ਜੀ, ਜਦੋਂ ਉਹ ਬਾਹਰ ਆਏਗਾ, ਉਹਦੀ ਐਕਟੀਵਿਟੀ ਨਾਲ ਕਿਤੇ ਮਾਹੌਲ ਖਰਾਬ ਹੁੰਦਾ ਨਜ਼ਰ ਆਏਗਾ, ਤੇ ਸਰਕਾਰ ਕੋਲ ਪੁਲਿਸ ਹੈਗੀ ਹੈ, ਉਹ ਫੜ ਲੇ, ਦੁਬਾਰੇ ਕਾਨੂੰਨ ਦੇ ਅਨੁਸਾਰ ਕਾਰਵਾਈ ਕਰ ਲੇ। ਲੇਕਿਨ ਇੱਕ ਮੌਕਾ ਜਦੋਂ ਇੱਕ ਬੰਦੇ ਨੇ ਪਾਰਲੀਮੈਂਟ ਵਿੱਚ ਜਾ ਕੇ ਸਹੁੰ ਚੱਕ ਲਈ, ਸੰਵਿਧਾਨ ਦੀ ਸਹੁੰ ਚੱਕ ਲਈ, ਮੈਂਬਰ ਪਾਰਲੀਮੈਂਟ ਬਣ ਗਿਆ, ਇੱਕ ਜ਼ਿੰਮੇਵਾਰ ਵਿਅਕਤੀ ਬਣ ਗਿਆ, ਉਹ ਲੋਕਾਂ ਨੇ ਬਣਾ ਦਿੱਤਾ, ਤੇ ਫਿਰ ਭਰੋਸਾ ਕਰਨਾ ਚਾਹੀਦਾ ਹੈ। ਭਰੋਸਾ ਕਰਕੇ ਉਹਨੂੰ ਮੌਕਾ ਮਿਲਣਾ ਚਾਹੀਦਾ ਆਪਣੇ ਲੋਕਾਂ 'ਚ ਜਾਣ ਦਾ, ਆਪਣੀ ਗੱਲ ਰੱਖਣ ਦਾ।
ਸੋ ਇੱਦਾਂ ਦੇ ਬਹੁਤ ਘੱਟ ਲੋਕ ਹੁੰਦੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠ ਕੇ ਏਡੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ, ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਲੱਗਦਾ ਨਹੀਂ ਕਿ ਜਨਤਾ ਦੀ ਜਿਹੜੇ ਨੇ ਐਡੀ ਵੱਡਾ ਫਤਵਾ ਦਿੱਤਾ, ਉਹਨਾਂ ਨਾਲ ਵੀ ਧੱਕਾ ਹੈਗਾ ਤੇ ਉਹਨਾਂ ਦੀ ਜਿਹੜੀ ਕਿ ਹੱਕਾਂ ਦੀ ਆਵਾਜ਼ ਜਿਹੜੀ ਕਿ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਵੀ ਹੋ ਰਹੀ ਹੈ?
ਦੇਖੋ, ਮੈਂ ਤਾਂ ਪਹਿਲਾਂ ਹੀ ਇਹ ਗੱਲ ਕਹੀ ਆ ਵੀ ਇਹ ਤਾਂ ਲੋਕਤੰਤਰ ਦਾ ਕਤਲ ਹੈ ਇੱਕ ਕਿਸਮ ਦਾ। ਤੁਸੀਂ 5-4 ਲੱਖ ਤੋਂ ਵੱਧ ਵੋਟਾਂ ਨਾਲ ਕੱਲਾ ਬੰਦਾ ਪੰਜਾਬ ਚੋਂ ਜਿੱਤਿਆ, ਇੰਨੀਆਂ ਵੋਟਾਂ ਕਿਸੇ ਬੰਦੇ ਨੂੰ ਨਹੀਂ ਪਈਆਂ, ਉਹਨਾਂ ਲੋਕਾਂ ਨੂੰ ਨਹੀਂ ਪਈਆਂ ਜਿਹੜੇ ਬਹੁਤ ਸਟੈਬਲਿਸ਼ ਸੀਗੇ। ਜਿਹੜੇ ਬੰਦੇ ਨੇ ਇੱਕ ਰੁਪਈਆ ਨਹੀਂ ਖਰਚ ਕੀਤਾ ਚੋਣ ਦੇ ਵਿੱਚ, ਕਿਤੇ ਚੋਣ ਪ੍ਰਚਾਰ ਨਹੀਂ ਕਰ ਸਕਿਆ, ਕਿਤੇ ਰੈਲੀ ਨਹੀਂ ਕਰ ਸਕਿਆ, ਆਪ ਮੁਹਾਰੇ ਲੋਕਾਂ ਨੇ ਵੋਟਾਂ ਪਾਈਆਂ, ਇਹਦਾ ਮਤਲਬ ਉਹਦੀ ਹਰਮਨ ਪਿਆਰਤਾ ਤਾਂ ਹੈ ਨਾ ਕਿਤੇ ਨਾ ਕਿਤੇ।
ਸੋ ਇੱਕ ਸਿਆਸੀ ਧਿਰ ਵਜੋਂ ਵੀ ਉੱਭਰ ਕੇ ਸਾਹਮਣੇ ਲੱਗਦਾ ਕਿ ਉਸੇ ਦਾ ਜਿਹੜਾ ਕੀ ਇਹ ਇੰਪੈਕਟ ਹੈਗਾ ਜਿਹੜਾ ਕਿ ਉਹ NSA ਦੀ ਪਿੱਛੇ ਦੀ ਵਜ੍ਹਾ?
ਦੇਖੋ, ਮੈਂ ਇਹ ਸਮਝਦਾ ਕਿ ਸਰਕਾਰ ਨੂੰ ਇਹ ਡਰ ਕਿਤੇ ਨਾ ਕਿਤੇ ਹੈਗਾ ਕਿ ਇਸ ਕਿਸਮ ਦੇ ਲੋਕ ਜਿਹੜੇ ਨੇ, ਮੈਂ ਦੂਜੇ ਪੱਖ ਤੋਂ ਲੈਣ ਦਾ ਯਤਨ ਕਰਦਾ, ਸਰਕਾਰ ਦੂਜਾ ਪੱਖ ਲੈਣ ਦਾ ਯਤਨ ਕਰਦੀ ਹੈ। ਮੈਂ ਤਾਂ ਇਹ ਸਮਝਦਾ ਕਿ ਸਰਕਾਰਾਂ ਜਿਹੜੀਆਂ ਨੇ, ਜਾਂ ਖਾਸ ਕਰਕੇ ਜ਼ਗੀਰਦਾਰ ਤੇ ਰਜਵਾੜਾ ਸ਼ਾਹੀ ਵਰਗੇ ਲੋਕ ਜਿਹੜੇ ਨੇ, ਉਹ ਰਾਜਨੀਤੀ ਨੂੰ ਆਪਣੀ ਜੱਦੀ ਪੁਸ਼ਤੈਨੀ ਜਾਇਦਾਦ ਸਮਝਦੇ ਨੇ। ਉਹ ਨਹੀਂ ਚਾਹੁੰਦੇ ਕਿ ਆਮ ਘਰਾਂ ਦੇ ਲੋਕ ਜਿਹੜੇ ਨੇ ਉਹ ਰਾਜਨੀਤੀ ਵਿੱਚ ਪ੍ਰਵੇਸ਼ ਕਰਨ ਤੇ ਰਾਜਨੀਤੀ ਪ੍ਰਵੇਸ਼ ਕਰਕੇ ਮਤਲਬ ਲੋਕਾਂ ਦੀ ਹਰਮਨ ਪਿਆਰਤਾ ਖੱਟਣ ਦਾ ਯਤਨ ਕਰਨ। ਉਹ ਆਪਣੀ ਇਹਨੂੰ ਮਤਲਬ ਜੱਦੀ ਪੁਸ਼ਤੈਨੀ ਜਾਇਦਾਦ ਸਮਝਦੇ ਨੇ, ਇਸ ਕਰਕੇ ਉਹ ਇਹਨਾਂ ਦਾ ਰਾਹ ਰੋਕਣ ਲਈ ਵੀ ਇਸ ਕਿਸਮ ਦੇ ਹੱਥਕੰਡੇ ਵਰਤਦੇ ਨੇ।
ਸੋ ਬਿਕਰਮ ਮਜੀਠੀਆ, ਤੁਸੀਂ ਪ੍ਰੈਸ ਕਾਨਫਰੰਸ ਸੁਣੀ ਹੋਣੀ ਹੈ, ਤਮਾਮ ਤਰ੍ਹਾਂ ਦੇ ਸਬੂਤ ਪੇਸ਼ ਕੀਤੇ ਗਏ, ਆਡੀਓ ਕਲਿੱਪਸ ਹੁਣ ਵਾਇਰਲ ਕੀਤੀਆਂ ਗਈਆਂ। ਉਹਨਾਂ ਦਾ ਕਹਿਣਾ ਹੈ ਕਿ ਵਾਕਈ ਇਹ ਜਿਹੜੇ ਕੀ ਹੈ ਅੰਮ੍ਰਿਤਪਾਲ ਹੈਗਾ, ਉਹ ਕਈ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਹੈ।
ਮੈਂ ਕਹਿਣਾ ਜੀ, ਬਹੁਤ ਸਾਰੇ ਲੋਕ ਨੇ ਐਸੇ ਇੱਥੇ ਜਿਹੜੇ ਕਿਤੇ ਨਾ ਕਿਤੇ ਆਪਣੇ ਜੀਵਨ ਵਿੱਚ ਛੋਟੀ ਉਮਰ ਦੇ ਵਿੱਚ ਬੜੇ ਕ੍ਰਾਈਮ ਕਰ ਜਾਂਦੇ ਨੇ।
ਭੁੱਲ ਜਾਂਦੇ ਨੇ, ਕਿਤੇ ਰਸਤਾ ਭੁੱਲ ਭਟਕ ਜਾਂਦੇ ਨੇ, ਲੇਕਿਨ ਜਦੋਂ ਉਹ ਕਿਸੇ ਸਟੇਜ ਤੇ ਆਉਂਦੇ ਨੇ, ਉਹਨਾਂ ਨੂੰ ਮੌਕਾ ਮਿਲਦਾ ਕਿਸੇ ਥਾਂ ਦੇ ਉੱਤੇ ਕੰਮ ਕਰਨ ਦਾ, ਕਿਸੇ ਸੁਸਾਇਟੀ 'ਚ, ਕਿਸੇ ਰਾਜਨੀਤਿਕ ਪਰਸਨ ਜਥੇਬੰਦੀ 'ਚ, ਕਿਤੇ ਸਰਕਾਰ ਦੇ ਜ਼ਰੀਏ, ਤੇ ਉਹਨਾਂ ਨੂੰ ਇਹ ਮੌਕਾ ਦੇਣਾ ਚਾਹੀਦਾ।
ਸੋ ਤੁਸੀਂ ਮੰਨਦੇ ਹੋ ਕਿ ਜੋ ਉਹਨਾਂ ਸਬੂਤ ਪੇਸ਼ ਕੀਤੇ, ਵਾਕਈ ਅੰਮ੍ਰਿਤਪਾਲ ਉਹਨਾਂ ਕੇਸ ਦੇ ਵਿੱਚ ਇਨਵੋਲਵ ਹੈ?
ਨਹੀਂ, ਦੇਖੋ, ਮੈਨੂੰ ਇਸ ਗੱਲ ਬਾਰੇ ਕੋਈ ਜਾਣਕਾਰੀ ਨਹੀਂ। ਇਹਦੇ ਬਾਰੇ ਤਾਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਸਿਆਣੇ ਨੇ, ਉਹ ਪੰਜਾਬ ਦੇ ਵਜ਼ਾਰਤ ਵਿੱਚ ਰਹੇ ਨੇ, ਉਹਨਾਂ ਨੂੰ ਵੱਧ ਗਿਆਨ ਹੋ ਸਕਦਾ, ਇਸ ਗੱਲ ਦੀ ਵੱਧ ਜਾਣਕਾਰੀ ਹੋਣੀ ਚਾਹੀਦੀ ਹੈ, ਹੋ ਸਕਦੀ ਹੈ ਉਹਨਾਂ ਨੂੰ। ਪਰ ਮੈਂ ਸਮਝਦਾ ਜੇ ਕੁਝ ਅਜਿਹਾ ਹੈ ਵੀ ਤਾਂ ਉਹਨੂੰ ਇੱਕ ਵਾਰੀ, ਉਹ ਬੰਦਾ ਮੈਂਬਰ ਪਾਰਲੀਮੈਂਟ ਬਣ ਗਿਆ, ਉਹਨੇ ਸਹੁੰ ਚੱਕ ਲਈ, ਉਹਨੂੰ ਮੌਕਾ ਦੇਣ ਇੱਕ ਵਾਰੀ ਲੋਕਾਂ 'ਚ ਵਿਚਰਨ ਦਾ। ਜੇ ਉਹ ਫੇਰ ਗਲਤ ਕਰੇਗਾ ਕਿਸੇ ਤਰ੍ਹਾਂ ਦਾ, ਫੇਰ ਕਾਰਵਾਈ ਕਰ ਲੈਣ ਉਹਦੇ ਖਿਲਾਫ। ਲੇਕਿਨ ਆ ਇੱਕ ਬੰਦੇ ਦੇ ਉੱਤੇ ਉਹਨੂੰ ਜੇਲ੍ਹ 'ਚ ਰੱਖ ਕੇ ਉਹਦੀ ਮੈਂਬਰ ਪਾਰਲੀਮੈਂਟ ਦੀ ਟੈਨਿਓਰ ਜਿਹੜੀ ਆ ਅੰਦਰੇ ਲਿਖਾਉਣ ਦੀ ਸਾਜ਼ਿਸ਼ ਰਚਣੀ, ਇਹ ਬਿਲਕੁਲ ਗਲਤ ਹੈ।
ਸੋ ਬਾਕੀ ਪੰਥਕ ਸਿਧਾਂਤਾਂ ਦੀ ਇਸ ਵਾਰੀ ਜਿਹੜੀ ਕਿ ਕਾਫੀ ਚਰਚਾ ਹੋ ਰਹੀ ਹੈ। ਪੰਥਕ ਸਿਧਾਂਤਾਂ ਨੂੰ ਲੈ ਕੇ ਇੱਕ ਪੁਰਾਣੀ ਜਿਹੜੀ ਕਿ ਪਾਰਟੀ ਹੈਗੀ ਸ਼੍ਰੋਮਣੀ akali dal ਜਿਹੜੀ ਹੈ, ਉਹ ਲਗਾਤਾਰ ਹਾਸ਼ੀਏ ਤੇ ਆ ਗਈ ਹੈ ਤੇ ਹੁਣ ਨਵੀਂ ਜਿਹੜੀ ਕਿ ਸ਼੍ਰੋਮਣੀ akali dal ਵਾਰਸ ਪੰਜਾਬ ਉੱਭਰ ਕੇ ਸਾਹਮਣੇ ਆ ਰਹੀ ਹੈ। ਪਰ ਲੋਕ ਜਿਹੜੇ ਸ਼ਸ਼ੋਪੰਜ ਦੇ ਵਿੱਚ ਨੇ, ਕਿਹੜਾ ਪੰਥਕ ਸਿਧਾਂਤਾਂ ਦੇ ਉੱਪਰ ਕਾਇਮ ਹੈਗਾ, ਕੌਣ ਨਹੀਂ ਹੈਗਾ, ਸੋ ਇਸ ਨੂੰ ਲੈ ਕੇ ਕੀ?
ਦੇਖੋ, ਇਹਦੇ ਲਈ ਤਾਂ ਸਾਡੀ ਜਿਹੜੀ ਪੰਥਕ ਵਿਚਾਰਧਾਰਾ ਹੈ ਜਾਂ ਪੰਥਕ ਲੀਡਰਸ਼ਿਪ ਹੈ, ਉਹਦੇ ਲਈ ਪਲੇਟਫਾਰਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ, ਉਹ ਹੋਣੀਆਂ ਚਾਹੀਦੀਆਂ ਨੇ। ਉਹਨਾਂ ਚੋਣਾਂ ਦੇ ਵਿੱਚੋਂ ਨਵੀਂ ਰਾਜਨੀਤਿਕ ਲੀਡਰਸ਼ਿਪ ਉੱਭਰ ਕੇ ਆ ਸਕਦੀ ਹੈ। ਉਹਦੇ ਜ਼ਰੀਏ ਜਿਹੜੇ ਸਾਡੇ ਸਿਧਾਂਤ ਨੇ, ਸਾਡੀਆਂ ਪਰੰਪਰਾਵਾਂ ਨੇ, ਸਾਡੀਆਂ ਸੰਸਥਾਵਾਂ ਨੇ, ਸਾਡੀਆਂ ਸੰਸਥਾਵਾਂ ਤੇ ਸੁਭਾਇਮਾਨ ਸਾਡੇ ਜਥੇਦਾਰ ਸਾਹਿਬਾਨ ਨੇ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਨੇ, ਇਹ ਜਦੋਂ ਨਵੀਂ ਲੀਡਰਸ਼ਿਪ ਉੱਭਰ ਕੇ ਆਏਗੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ, ਤਾਂ ਮੈਂ ਸਮਝਦਾ ਬਹੁਤ ਕੁਝ ਹੱਲ ਹੋ ਜਾਏਗਾ। ਲੇਕਿਨ ਇਹ ਚੋਣਾਂ ਰੋਕਣ ਲਈ ਦਿੱਲੀ ਵੀ ਯਤਨਸ਼ੀਲ ਹੈ, ਇਹ ਚੋਣਾਂ ਰੋਕਣ ਲਈ ਬਾਦਲ ਧੜਾ ਵੀ ਜ਼ਿੰਮੇਵਾਰ ਹੈ। ਬਾਦਲ ਧੜੇ ਨੇ ਹੁਣ ਸਟੇ ਪਾਈ ਹੋਈ ਹੈ, ਹਾਈ ਕੋਰਟ ਦੇ ਅੰਦਰ ਅਪੀਲ ਕੀਤੀ ਹੋਈ ਹੈ ਉਹਨਾਂ ਨੇ ਸਟੇ ਲਈ। ਲੇਕਿਨ ਉਸੇ ਤਰ੍ਹਾਂ ਦਿੱਲੀ ਚਾਹੁੰਦੀ ਹੈ ਵੀ ਇਹ ਇੰਨੀ ਬੁਰੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਡੈਮੇਜ ਕਰ ਦਿੱਤਾ ਜਾਵੇ ਕਿ ਲੋਕਾਂ ਦੇ ਤੇ ਭਰੋਸਾ ਹੀ ਉੱਠ ਜਾਵੇ, ਕਿ ਜਿਹੜੇ ਚੁਣੇ ਹੋਏ ਅੱਜ ਤੋਂ 15 ਸਾਲ ਪਹਿਲਾਂ ਜਿਹੜੇ ਮੈਂਬਰ ਚੁਣੇ ਨੇ, ਲੋਕ ਇਹ ਕਹਿਣ ਲੱਗ ਜਾਣ, ਸੰਗਤ ਇਹ ਕਹਿਣ ਲੱਗ ਜਾਣ ਵੀ ਤਾਂ ਪ੍ਰਬੰਧ ਛੱਡਦੇ ਹੀ ਨਹੀਂ ਜੀ, ਜਦ ਕਿ ਕਸੂਰ ਸੈਂਟਰ ਦਾ, ਚੋਣ ਸੈਂਟਰ ਨੇ ਕਰਾਉਣੀ ਹੈ, ਸੈਂਟਰ ਚੋਣਾਂ ਨਹੀਂ ਕਰਾਉਣਾ ਚਾਹੁੰਦੀ ਤੇ ਬਾਦਲ ਧੜਾ ਉਹਨਾਂ ਨੂੰ ਲੱਗਦਾ ਕਿ ਸਾਡੀ ਹਾਰ ਹੋ ਸਕਦੀ ਹੈ। ਉਹ ਆਪਣੀ ਹਾਰ ਤੋਂ ਡਰਦਿਆਂ ਹੋਇਆ ਉਹਨਾਂ ਨੇ ਸਟੇ ਲਈ ਅਪਲਾਈ ਕੀਤਾ ਹੋਇਆ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਵੀ ਇਦਾਂ ਦੇ ਰਾਹ ਨਹੀਂ ਇਖਤਿਆਰ ਕਰਨੇ ਚਾਹੀਦੇ, ਬਕਾਇਦਾ ਚੋਣਾਂ।
ਇਹ ਜੋ ਵੀ ਕਾਰਨ ਤੁਸੀਂ ਦੱਸ ਰਹੇ ਹੈਗੇ, ਲੱਗਦਾ ਕਿ ਜਿਹੜੀ ਕਿ ਹੁਣ ਨਵੀਂ ਪਾਰਟੀ ਉੱਭਰ ਕੇ akali dal ਵਾਰਸ ਪੰਜਾਬ ਹੈ, ਉਹ ਜਿਹੜਾ ਕਿ ਪਾੜ ਉਹ ਪੂਰਨ ਦੇ ਵਿੱਚ ਕਾਮਯਾਬ ਹੋਵੇਗੀ, ਜੋ ਵੀ akali dal ਦੀ ਸਪੇਸ ਹੈਗੀ ਉਹ ਕਵਰ ਅਪ ਹੋ?
ਦੇਖੋ, ਮੈਂ ਇਹ ਸਮਝਦਾ ਕਿ ਵੈਸੇ ਤਾਂ ਜਿਹੜੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੈ, ਇਹਦੇ ਵਿੱਚ ਸਾਰੇ ਸਿੱਖਾਂ ਨੂੰ ਇੱਕ ਪਲੇਟਫਾਰਮ ਤੇ ਸਾਂਝੇ ਰੂਪ ਵਿੱਚ ਇਕੱਠੇ ਲੜਨ ਦਾ ਯਤਨ ਕਰਨਾ ਚਾਹੀਦਾ।
ਅੱਡ ਅੱਡ ਧਿਰਾਂ ਬਣਾ ਕੇ ਲੜਨ ਨਾਲ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਜਿਹੜਾ ਵੀ ਚੰਗਾ ਬੰਦਾ ਉਹਨੂੰ ਆਪਣੇ ਹਲਕੇ ਵਿੱਚ ਖੜਾਓ, ਜਿਹਨੂੰ ਸਿਧਾਂਤਾਂ ਦੀ ਸਮਝ ਹੈ, ਪਰੰਪਰਾਵਾਂ ਦੀ ਸਮਝ ਹੈ, ਪੰਥਕ ਮਰਿਆਦਾ ਦੀ ਸਮਝ ਹੈ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ, ਜੋ ਲੋਕ ਅੱਗੇ ਆਉਣੇ ਚਾਹੀਦੇ।
ਧੰਨਵਾਦ ਗੱਲਬਾਤ ਕਰੀ। ਬਾਕੀ ਜਿਸ ਨਾਲ ਕਰਨੈਲ ਸਿੰਘ ਪੰਜੋਲੀ ਦੇ ਵੱਲੋਂ ਤਮਾਮ ਮੁੱਦਿਆਂ ਦੇ ਉੱਪਰ ਖੁੱਲ੍ਹ ਕੇ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਕਿ ਜੋ ਅੰਮ੍ਰਿਤਪਾਲ ਦੇ ਉੱਪਰ ਐਨਐਸਏ ਵਧਾਈ ਗਈ ਹੈ, ਤੀਸਰੀ ਵਾਰ ਜਿਹੜੀ ਕਿ ਐਨਐਸਏ ਦੀ ਮਿਆਦ ਵਧਾਈ ਗਈ ਹੈ, ਉਹ ਸਰਾਸਰ ਗਲਤ ਹੈ, ਜਿਸ ਨੂੰ ਲੈ ਕੇ ਅੱਜ ਜਿਹੜਾ ਕਿ ਉਹ ਰਾਸ਼ਟਰਪਤੀ ਦੇ ਨਾਲ ਰਾਜਪਾਲ ਨੂੰ ਇੱਕ ਮੰਗ ਪੱਤਰ ਜਿਹੜਾ ਉਹ ਸੌਂਪਿਆ ਗਿਆ।
Thank you.
ਹੁਣ ਦੇਖਣਾ ਹੋਵੇਗਾ ਕਿ ਜੋ ਇਹ ਮੰਗ ਪੱਤਰ ਦਿੱਤਾ ਗਿਆ, ਇਸ ਦੇ ਉੱਪਰ ਹੁਣ ਸੈਂਟਰ ਕੀ ਡਿਸੀਜਨ ਲੈਂਦਾ। ਸੋ ਵਧੇਰੇ ਅਪਡੇਟ ਜੁੜੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।